ਬੋਲੇ ਸੋ ਨਿਹਾਲ।
ਦੇਸ਼ਾਂ ਵਿਦੇਸ਼ਾਂ ਦੇ ਵਿੱਚ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਹਰਪ੍ਰੀਤ ਸਿੰਘ ਮਾਹੀ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਿੱਦਾਂ ਕਿ ਅਸੀਂ ਆਪਣੇ ਇਸ inteview ਦੇ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਵੱਖ-ਵੱਖ ਸ਼ਖਸੀਅਤਾਂ ਨਾਲ ਮਿਲਵਾਉਂਦੇ ਹਾਂ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਬਾਰੇ ਜਾਣਦੇ ਹਾਂ ਤੇ ਕਿਸੇ ਨਾ ਕਿਸੇ ਐਸੀ ਜਗ੍ਹਾ ਦੇ ਉੱਤੇ ਲੈ ਕੇ ਜਾਂਦੇ ਹਾਂ ਜਿਹਦੇ ਬਾਰੇ ਤੁਹਾਨੂੰ ਅਸੀਂ ਪੂਰੀ ਜਾਣਕਾਰੀ ਦਿੰਦੇ ਹਾਂ। ਅੱਜ ਜੀ ਅਸੀਂ ਮਾਲਵੇ ਦੇ ਵਿੱਚ ਤੇ ਮਾਲਵੇ ਦੀ ਧਰਤੀ ਦੇ ਉੱਤੇ ਇੱਕ ਸਥਾਨ ਹੈ ਜੀ ਸੰਗਰੂਰ ਦੇ ਵਿੱਚ, ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ। ਇਹ ਜਿਹੜਾ ਸਥਾਨ ਹੈ, ਇਸ ਸਥਾਨ ਨੂੰ ਸੰਤ ਬਾਬਾ ਅਤਰ ਸਿੰਘ ਜੀ ਨੇ ਆਪਣੇ ਹੱਥਾਂ ਦੇ ਨਾਲ ਸਜਾਇਆ, ਆਪ ਬਣਾਇਆ ਤੇ ਅੱਜ ਇਸ ਸਥਾਨ ਦੇ ਉੱਤੇ ਸੰਤ ਮਹਾਰਾਜ ਅਤਰ ਸਿੰਘ ਜੀ ਦੀ ਕਿਰਪਾ ਦੇ ਨਾਲ ਅਕਾਲ ਡਿਗਰੀ ਕਾਲਜ ਮਸਤੂਆਣਾ ਸਾਹਿਬ ਅਤੇ ਹੋਰ ਕਈ ਸੰਸਥਾਵਾਂ ਜਿਹੜੀਆਂ ਚੱਲ ਰਹੀਆਂ ਨੇ। ਅਸੀਂ ਇਸ ਗੁਰੂ ਘਰ ਦੇ ਵਿੱਚ ਪਹਿਲਾਂ ਵੀ ਤੁਹਾਨੂੰ ਕਈ ਵਾਰ inteview ਦਿਖਾ ਚੁੱਕੇ ਹਾਂ ਤੇ ਗੁਰੂ ਘਰ ਦੇ ਕਈ ਵਾਰੀ ਤੁਹਾਨੂੰ ਅਸੀਂ ਜਿਹੜੇ ਹੈਗੇ ਇੱਥੋਂ ਦੇ ਸ਼ੋਟ ਵੀ ਦਿਖਾਏ ਨੇ। ਜਦੋਂ ਵੀ ਅਸੀਂ ਇਸ ਗੁਰੂ ਘਰ ਵਿੱਚ ਆਉਂਦੇ ਹਾਂ, ਕੋਈ ਨਾ ਕੋਈ ਨਵੀਂ ਤੋਂ ਨਵੀਂ ਡਿਵੈਲਪਮੈਂਟ ਜਿਹੜੀ ਹੈਗੀ ਹੈ ਉਹ ਚੱਲ ਰਹੀ ਹੁੰਦੀ ਹੈ। ਕਾਰ ਸੇਵਾ ਵਾਲੇ ਲਗਾਤਾਰ ਜਿਹੜੇ ਗੁਰੂ ਘਰ ਨੂੰ ਸਵਾਰਨ ਦੇ ਵਿੱਚ, ਗੁਰੂ ਘਰ ਨੂੰ ਹੋਰ ਸੋਹਣਾ ਬਣਾਉਣ ਦੇ ਵਿੱਚ ਲੱਗੇ ਹੋਏ ਨੇ ਤਾਂ ਜੋ ਜਿਹੜੀ ਇਹਦੀ ਦਿੱਖ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਹੁਤ ਸੋਹਣੀ ਬਣ ਸਕੇ। ਇਸੇ ਦੇ ਚੱਲਦਿਆਂ ਅੱਜ ਅਸੀਂ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਸਰਦਾਰ ਦੀਦਾਰ ਸਿੰਘ ਜੀ ਹੋਣਾ ਨਾਲ। ਦੀਦਾਰ ਸਿੰਘ ਜੀ, ਤੁਹਾਡਾ ਸਵਾਗਤ ਹੈ inteview ਦੇ ਵਿੱਚ।
ਹਾਂਜੀ,
ਸਰ, ਅਸੀਂ ਜਿਸ ਤਰ੍ਹਾਂ ਅੱਜ ਗੁਰੂ ਘਰ ਆਏ ਹਾਂ, ਦੇਖਿਆ ਤੁਸੀਂ ਗੁਰੂ ਘਰ ਦਾ ਬਾਹਰਲਾ ਐਲੀਵੇਸ਼ਨ ਬੜਾ ਸੋਹਣਾ ਤਿਆਰ ਕਰ ਰਹੇ ਹੋ, ਇਹਦੀ ਕਾਰ ਸੇਵਾ ਕੌਣ ਕਰਵਾ ਰਿਹਾ?
ਇਹਦੀ ਕਾਰ ਸੇਵਾ ਅਕਾਲ ਕਾਲਜ ਕੌਂਸਲ ਕਰਵਾ ਰਹੀ ਹੈ ਜੀ, ਤੇ ਜਿਨ੍ਹਾਂ ਦੇ ਪ੍ਰਧਾਨ ਮਾਨਯੋਗ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਅਤੇ ਸਾਡੇ ਕੌਂਸਲ ਦੇ ਬਹੁਤ ਸਾਰੇ ਸੀਨੀਅਰ ਮੈਂਬਰ, ਜਿਨ੍ਹਾਂ ਵਿੱਚੋਂ ਸਰਦਾਰ ਗੁਰਦੂਰ ਸਿੰਘ ਜੀ, ਸਰਦਾਰ ਹਾਕਮ ਸਿੰਘ ਜੀ, ਸਰਦਾਰ ਗੁਰਜੰਟ ਸਿੰਘ ਜੀ ਤੇ ਸਰਦਾਰ ਭੁਪਿੰਦਰ ਸਿੰਘ ਜੀ ਗਰੇਵਾਲ ਸਾਹਿਬ ਜੀ ਅਤੇ ਸਰਦਾਰ ਜਸਵੰਤ ਸਿੰਘ ਜੀ ਖਹਿਰਾ ਸਾਹਿਬ ਜੀ ਦੀ ਰਹਿਨੁਮਾਈ ਹੇਠ ਕਾਰ ਸੇਵਾ ਚੱਲ ਰਹੀ।
ਹਾਂਜੀ। ਹੂੰ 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 ਹੂੰ। ਇਹ ਜਿਹੜਾ ਦੇਖਣ ਨੂੰ ਤਾਂ ਬੜੀ ਸੋਹਣਾ ਤੁਸੀਂ ਅੱਗੋਂ ਐਲੀਵੇਸ਼ਨ ਜਿਹੜਾ ਡਿਜ਼ਾਈਨ ਕੀਤਾ ਹੈਗਾ, ਇਹਦਾ ਜਿਹੜਾ ਇੱਕ ਐਲੀਵੇਸ਼ਨ ਡਿਜ਼ਾਈਨ ਕਰਨ ਲਈ ਇੱਕ ਆਰਕੀਟੈਕਟ ਹਾਇਰ ਕਰਨਾ ਪੈਂਦਾ। ਇਹ ਕੌਣ ਆਰਕੀਟੈਕਟ ਨੇ ਜਿਹੜਾ ਗੁਰੂ ਘਰ ਨੂੰ ਮਤਲਬ ਜਿਹੜਾ ਹੈਗਾ ਨਕਸ਼ਾ ਬਣਾ ਕੇ?
ਇਹ ਸਾਡੇ ਡਿਸਟ੍ਰਿਕਟ ਸੰਗਰੂਰ ਦੇ ਹੋਣਹਾਰ ਰਘੂਰਾਜ ਜੀ ਨਾਗਰਾ, ਜਿਹੜੇ ਸਾਡੇ ਇੰਡੀਆ ਦੇ ਵਿੱਚੋਂ ਪਹਿਲੇ 10 ਟੌਪਰਾਂ ਦੇ ਵਿੱਚੋਂ ਆ ਰਹੇ ਨੇ, ਰਘੂਰਾਜ ਜੀ ਕਰਵਾ ਰਹੇ।
ਹੂੰ ਹੂੰ ਹੂੰ। ਤੇ ਕਿੰਨੇ ਕੁ ਚਿਰ 'ਚ ਜਿਹੜੀ ਇਹ ਬਿਲਡਿੰਗ ਜਿਹੜੀ ਹੈਗੀ ਤੁਹਾਡੀ ਪੂਰੀ ਹੋ ਜਾਏਗੀ?
ਇਹ ਲਗਭਗ ਅਸੀਂ 2024 ਦੇ ਵਿੱਚ ਇਹਨੂੰ ਪੂਰੀ ਕਰਦੇ ਹਾਂ।
ਕਿਉਂਕਿ ਦਸੰਬਰ ਦੇ ਵਿੱਚ ਸ਼ਾਇਦ ਸੰਤਾਂ ਦੀ ਮਤਲਬ ਆਉਂਦੀ ਹੈਗੀ ਹੈ ਨਾ, ਜਿਹੜਾ ਤੁਹਾਡਾ ਸਾਲਾਨਾ ਪ੍ਰੋਗਰਾਮ।
ਨਹੀਂ, ਉਹ ਆ ਰਹੀ ਹੈ ਜੀ 30 31 ਜਨਵਰੀ, 1 ਫਰਵਰੀ।
ਅੱਛਾ, ਮਤਲਬ ਫਰਵਰੀ ਦੇ ਐਂਡ ਤੱਕ ਹੁੰਦਾ, ਯਾਨੀ ਜਨਵਰੀ ਤੋਂ ਐਂਡ ਤੋਂ ਲੈ ਕੇ ਫਰਵਰੀ ਦੇ ਸ਼ੁਰੂਆਤ ਦੇ ਵਿੱਚ ਹੁੰਦਾ।
ਹਾਂਜੀ ਹਾਂਜੀ।
ਜੇ ਆਪਾਂ ਸੰਤ ਬਾਬਾ ਅਤਰ ਸਿੰਘ ਜੀ ਬਾਰੇ ਗੱਲ ਕਰੀਏ, ਉਹਨਾਂ ਦੇ ਟਾਈਮ ਦੇ ਵਿੱਚ ਵੀ ਜਦੋਂ ਆਪਾਂ ਇੱਥੇ ਜਿਹੜੀਆਂ ਪੁਰਾਣੀਆਂ ਬਿਲਡਿੰਗਾਂ ਦੇਖਦੇ ਹਾਂ, ਉਹਨਾਂ ਦੇ ਨਕਸ਼ੇ ਜਿਹੜੇ ਹੈਗੇ ਕਈ ਇਤਿਹਾਸਿਕ ਇਮਾਰਤਾਂ ਦੇ ਨਾਲ ਮਿਲਦੇ ਆ। ਤੇ ਜਦੋਂ ਨਾਭੇ ਵਾਲੇ ਰਾਜੇ ਦੀ ਗੱਲ ਆਉਂਦੀ ਹੈ, ਉਹਨਾਂ ਨੇ ਵੀ ਜਿਹੜਾ ਇੱਥੇ ਸੀਗਾ ਆਪਣਾ ਬੜਾ ਸਮਾਂ ਬਿਤਾ ਕੇ ਇੱਥੇ ਕੁਝ ਤੁਹਾਡੇ ਜਿਹੜੀਆਂ ਹੈਗੀਆਂ ਬਿਲਡਿੰਗਾਂ ਡਿਜ਼ਾਈਨ ਕਰਾਈਆਂ, ਉਹਨਾਂ ਬਿਲਡਿੰਗਾਂ ਬਾਰੇ ਦੱਸੋ।
ਉਹਨਾਂ ਬਿਲਡਿੰਗਾਂ ਵਿੱਚੋਂ ਜਿਵੇਂ ਸਾਡਾ ਗੁਰਸਾਗਰ ਮਸਤੂਆਣਾ ਸਾਹਿਬ ਦੀ ਵੀ ਅੱਜ ਬਿਲਡਿੰਗ ਹੈ ਜਿਹੜੀ ਦਰਬਾਰ ਸਾਹਿਬ ਦੇ ਅੰਦਰ, ਉਸੇ ਤਰ੍ਹਾਂ ਅਸੀਂ ਬਰਕਰਾਰ ਰੱਖੀ ਹੈ। ਸਾਡਾ ਅਕਾਲ ਡਿਗਰੀ ਕਾਲਜ ਦੇ ਅੰਦਰ ਵੀ ਉਸੇ ਤਰ੍ਹਾਂ ਦੇ ਅਸੀਂ ਹਾਲ ਨੇ ਅਜੇ ਵੀ ਸੰਤ ਮਹਾਰਾਜ ਜੀਆਂ ਦੇ ਉਸ ਤਰ੍ਹਾਂ ਦੇ ਨੂੰ ਉਹਨੂੰ ਅਸੀਂ ਆਪ ਸੰਵਾਰ ਕੇ ਦੁਬਾਰੇ ਉਸੇ ਤਰ੍ਹਾਂ ਅੱਜ ਵੀ ਰੱਖੇ ਹੋਏ।
ਦੋਸਤੋ, ਮੈਂ ਇੱਕ ਗੱਲ ਕਲੀਅਰ ਕਰ ਦੇਣਾ ਚਾਹੁੰਦਾ, ਜਿਸ ਤਰ੍ਹਾਂ ਕਿ ਖਾਸ ਕਰਕੇ ਪੰਜਾਬ ਦੇ ਵਿੱਚ ਜਦੋਂ ਕਿਸੇ ਸੰਤ ਮਹਾਤਮਾ ਨੂੰ ਜਾਂ ਕਿਸੇ ਸੰਤ ਨੂੰ ਗੱਦੀ ਮਿਲਦੀ ਹੈ ਤਾਂ ਉਹ ਗੱਦੀ ਅੱਗੇ ਤੋਂ ਅੱਗੇ ਜਿਹੜੀ ਹੈਗੀ ਹੈ ਜਾਂ ਕਿਸੇ ਸੇਵਾ ਕਰਨ ਵਾਲੇ ਨੂੰ ਜਾਂ ਕਿਸੇ ਪਰਿਵਾਰ ਦੇ ਮੈਂਬਰ ਨੂੰ ਮਿਲਦੀ ਹੈ। ਪਰ ਸੰਤ ਬਾਬਾ ਅਤਰ ਸਿੰਘ ਮਹਾਰਾਜ ਇੱਕ ਇਹੋ ਜਿਹੇ ਮਹਾਂਪੁਰਸ਼ ਹੋਏ ਨੇ ਮਾਲਵੇ ਦੀ ਧਰਤੀ ਤੇ, ਜਿਨ੍ਹਾਂ ਨੇ ਕਿ ਆਪਣੀ ਗੱਦੀ ਨਹੀਂ ਚਲਾਈ, ਅੱਗੇ ਉਹਨਾਂ ਨੇ ਕੌਂਸਲ ਪੂਰਾ ਤਿਆਰ ਕਰ ਦਿੱਤਾ। ਜੇ ਪਿਛਲੇ ਸਮੇਂ ਦੇ ਵਿੱਚ ਜਾਈਏ ਤਾਂ ਉਹਨਾਂ ਦੀ ਜਿਹੜੀ ਸੋਚਣੀ ਹੈ ਉਹਦੇ ਤੇ ਵਾਕਈ ਹੀ ਮਤਲਬ ਜਿਹੜਾ ਪ੍ਰਾਊਡ ਫੀਲ ਹੁੰਦਾ ਵੀ ਇੰਨੀ ਵਧੀਆ ਸੋਚਣੀ ਕਿ ਮਹਾਰਾਜ ਨੇ ਜਿਹੜਾ ਸੀ ਇੱਕ ਵਧੀਆ ਤਰੀਕੇ ਦੇ ਨਾਲ ਜਿਹੜਾ ਕੌਂਸਲ ਨੂੰ ਤਿਆਰ ਕਰ ਦਿੱਤਾ, ਜਿਹਨੂੰ ਕਿ ਅੱਜ ਜਿਵੇਂ ਭਾਜੀ ਦੱਸ ਰਹੇ ਨੇ ਸਰਦਾਰ ਜਸਵੰਤ ਸਿੰਘ ਖਹਿਰਾ ਹੋਣੀ ਬਾਖੂਬੀ ਢੰਗ ਦੇ ਨਾਲ ਕਰ ਰਹੇ ਨੇ। ਤੇ ਕੀ ਕੀ ਤੁਹਾਡੇ ਅਕਾਲ ਮਸਤੂਆਣਾ ਕਾਲਜ ਦੇ ਵਿੱਚ ਕਿਹੜੀ ਕਿਹੜੀਆਂ ਡਿਗਰੀਆਂ ਇਸ ਵੇਲੇ ਚੱਲ ਰਹੀਆਂ?
ਸਾਡੇ ਸਭ ਤੋਂ ਪਹਿਲਾਂ ਸੰਤ ਮਹਾਰਾਜ ਜੀ ਦੀ ਚਲਾਈ ਹੋਈ ਅਕਾਲ ਡਿਗਰੀ ਕਾਲਜ, ਉਸ ਤੋਂ ਬਾਅਦ ਅੱਜ ਦੇ ਸਮੇਂ ਦੇ ਵਿੱਚ Akal physical college, D pharmacy, B pharmacy, Sant Atar Singh academy, Akal senior secondary school, ਜਿਹੜਾ ਅੱਜ ਵੀ ਸੰਸਥਾ ਦੇ ਵਿੱਚ ਇੰਡੀਆ ਦੇ ਵਿੱਚੋਂ ਇੱਕੋ ਇੱਕ ਸਕੂਲ ਹੈ ਜਿਹੜਾ ਸੰਤ ਮਹਾਰਾਜ ਜੀ ਦਾ ਬੂਟਾ ਲਾਇਆ ਹੋਇਆ। ਸ਼ਾਇਦ ਸਰਕਾਰਾਂ ਦੇ ਸਕੂਲ ਦੇ ਵਿੱਚ ਵੀ ਦੋ ਪੈਸੇ ਖਰਚ ਆਉਂਦੇ ਹੋਣਗੇ, ਪਰ ਸਾਡੀ ਸੰਪਰਦਾਇ ਨੇ, ਮਸਤੂਆਣਾ ਸਾਹਿਬ ਨੇ ਅੱਜ ਵੀ ਫ੍ਰੀ ਬੱਚਿਆਂ ਨੂੰ ਵਿੱਦਿਆ ਦੇ ਰਹੀ ਹੈ। ਜਿਹੜਾ ਸੰਤ ਮਹਾਰਾਜ ਜੀਆਂ ਦਾ ਚਲਾਇਆ ਹੋਇਆ ਬੂਟਾ ਅੱਜ ਵੀ ਬਿਲਕੁਲ ਨਿਰੋਲ ਫ੍ਰੀ ਚੱਲ ਰਿਹਾ।
ਤੁਸੀਂ ਸਰਕਾਰਾਂ ਦੀ ਗੱਲ ਕੀਤੀ ਹੈ, ਸੀਐਮ ਜਿਹੜੇ ਨੇ ਤੁਹਾਡੇ ਇਸ ਧਰਤੀ ਦੇ ਨੇ ਸੰਗਰੂਰ ਦੇ, ਉਹਨਾਂ ਵੱਲੋਂ ਕੋਈ ਯੋਗਦਾਨ ਹੈ ਤੁਹਾਨੂੰ ਇੱਥੇ ਕਿ ਨਹੀਂ ਗੁਰੂ ਘਰ ਦੇ ਵਿੱਚ?
ਦੇਖੋ, ਅਜੇ ਤੱਕ ਨਹੀਂ ਹੈ, ਬਿਲਕੁਲ ਨਹੀਂ ਹੈਗਾ। ਐਲਾਨ ਹੋਈ ਜਾਂਦੇ ਨੇ ਪਰ ਅਜੇ ਤੱਕ ਕੋਈ ਸਹਿਯੋਗ ਨਹੀਂ।
ਉਮੀਦ ਹੈ?
ਦੇਖੋ, ਉਹ ਤਾਂ ਸੰਤ ਮਹਾਰਾਜ ਜੀ ਜਾਣਦੇ ਨੇ।
ਹਾਂਜੀ, ਬਿਲਕੁਲ ਜੀ, ਕਿਉਂਕਿ ਬਹੁਤ ਵੱਡਾ ਇੱਕ ਫੈਕਟ, ਕਿਉਂਕਿ ਧਰਤੀ ਦਾ ਹੈ ਨਾ ਹੋਵੇ, ਮਤਲਬ ਦੋ ਵਾਰੀ ਐਮਪੀ ਰਹੇ ਹੋਣ, ਇਸ ਮੌਜੂਦਾ ਮੁੱਖ ਮੰਤਰੀ ਹੋਣ, ਜ਼ਰੂਰ ਕੁਛ ਨਾ ਕੁਛ ਜਿਹੜਾ ਹੈਗਾ ਉਹਨਾਂ ਨੂੰ ਕਰਨਾ ਚਾਹੀਦਾ।
ਬਿਲਕੁਲ ਜੀ, ਕਰਨਾ ਚਾਹੀਦਾ।
ਤੇ ਜਿੱਦਾਂ ਕਿ ਆਪਾਂ ਹੁਣ ਗੁਰੂ ਘਰ ਦੇ ਅੰਦਰ ਐਂਟਰ ਹੁੰਦੇ ਹਾਂ, ਐਂਟਰ ਹੁੰਦੇ ਸਾਰ ਜਦੋਂ ਆਪਾਂ ਆਉਂਦੇ ਹਾਂ, ਤੁਹਾਡੀ ਪਹਿਲੀ ਦਰਸ਼ਨ ਡਿਉਢੀ ਆ ਜਾਂਦੀ ਹੈ, ਉਸ ਤੋਂ ਬਾਅਦ ਫੇਰ ਤੁਸੀਂ ਹੈਗਾ ਅੰਦਰ ਤੁਸੀਂ ਜਿਹੜੀ ਮਤਲਬ ਕਾਰ ਸੇਵਾ ਕਰਾ ਰਹੇ ਹੋ, ਉਹ ਬੜੇ ਨਵੇਕਲੇ ਜਿਹੇ ਢੰਗ ਦੀ ਹੈ, ਬੜੀ ਮਤਲਬ ਸੁੰਦਰਤਾ ਨਾਲ ਮਤਲਬ ਜਿਹੜੀ ਹੈਗੀ ਹੈ, ਇਹ ਕਿਸ ਤਰੀਕੇ ਨਾਲ ਮਤਲਬ ਜਿਹੜਾ ਹੈਗਾ ਕਿੱਦਾਂ ਮਤਲਬ ਇਹ ਆਰਕੀਟੈਕਟ ਸਾਹਿਬ ਨੇ ਬਣਾਇਆ ਜਾਂ ਤੁਹਾਡੇ ਇੱਥੋਂ ਮਤਲਬ ਇਹ ਆਈਡੀਆ ਜਿਹੜਾ ਆਇਆ ਇਸ ਨੂੰ ਇਸ ਤਰੀਕੇ ਨਾਲ ਬਣਾਇਆ ਜਾਵੇ?
ਦੇਖੋ, ਜਿਹੜੀ ਬਿਲਡਿੰਗ ਹੈ ਉਹ ਤਾਂ ਪੁਰਾਣੀ ਪਹਿਲਾਂ ਤਿਆਰ ਹੋਈ ਸੀ, ਜਿਹੜਾ ਉਹ ਤੇ ਹੁਣ ਸੁੰਦਰੀਕਰਨ ਦਾ ਕੰਮ ਚੱਲਣਾ ਹੈ ਉਹ ਬਿਲਕੁਲ ਆਰਕੀਟੈਕਟ ਸਾਹਿਬ ਨੇ ਆਪਦੇ ਹਿਸਾਬ ਨਾਲ ਤਿਆਰ ਕਰਵਾਇਆ।
ਹੂੰ ਹੂੰ ਹੂੰ
ਤੇ ਇੱਥੇ ਸਾਡੇ ਜਿਹੜੇ ਅਕਾਲ ਕਾਲਜ ਕੌਂਸਲ ਦੇ ਮੈਂਬਰ ਸਾਹਿਬਾਨ ਨੇ ਬਹੁਤ ਸਾਰੇ, ਉਹਨਾਂ ਦੇ ਵਿੱਚੋਂ ਜੇ ਦੇਖੀਏ ਜਿਵੇਂ ਸਰਦਾਰ ਜਸਵੰਤ ਸਿੰਘ ਜੀ ਖਹਿਰਾ ਸਾਹਿਬ ਦੀ ਵੀ ਗੱਲ ਕਰੀਏ, ਉਹ ਵੀ ਆਪ ਇੱਕ ਇੰਜੀਨੀਅਰ ਨੇ ਜੀ। ਹੋਰ ਵੀ ਸਾਡੇ ਅਕਾਲ ਕਾਲਜ ਕੌਂਸਲ ਦੇ ਜਿਹੜੇ ਮੈਂਬਰ ਸਾਹਿਬਾਨ ਨੇ, ਉਹਨਾਂ ਵਿੱਚੋਂ ਬਹੁਤ ਸਾਰੇ ਇੰਜੀਨੀਅਰ ਨੇ ਜਾਂ ਹੋਰ ਨੇ, ਉਹਨਾਂ ਦਾ ਵੀ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਹੈ।
ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੋ ਜਾਂਦੇ ਹਾਂ, ਜਿੱਥੇ ਆਪਾਂ ਗੁਰੂ ਸਾਹਿਬ ਦਾ ਸਰੂਪ ਹੈ ਮੱਥਾ ਟੇਕਦੇ ਹਾਂ, ਉਹ ਜਗ੍ਹਾ ਤੇ ਉਹ ਬਿਲਡਿੰਗ ਅੱਜ ਵੀ ਪੁਰਾਣੀ ਰੱਖੀ ਹੋਈ ਹੈ, ਉਹਦਾ ਕੀ ਕਾਰਨ?
ਉਹ 20ਵੀਂ ਸਦੀ ਦੇ ਅਵਤਾਰ ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ ਦੇ ਆਪਣੇ ਹੱਥੀਂ ਬਣਾਇਆ ਹੋਇਆ, ਜਿਸ ਟਾਈਮ ਸੰਤ ਮਹਾਰਾਜ ਜੀ ਨੇ ਗੁਰੂ ਸਾਹਿਬ ਤੋਂ ਹੁਕਮਨਾਮਾ ਲੈ ਕੇ ਜਿੱਥੋਂ ਮਸਤੂਆਣਾ ਸਾਹਿਬ ਦਾ ਗੁਰਸਾਗਰ ਨਾਮ ਪਿਆ, ਉਹ ਅੱਜ ਵੀ ਸੰਤ ਮਹਾਰਾਜ ਜੀ ਨੇ ਆਪਦਾ ਬਣਾਇਆ ਹੋਇਆ। ਸਾਡੀ ਸੰਸਥਾ ਇਹ ਚਾਹੁੰਦੀ ਹੈ ਕਿ ਜੋ ਵੀ 20ਵੀਂ ਸਦੀ ਦੇ ਅਵਤਾਰ ਜੀ ਦੇ ਜੋ ਵੀ ਇੱਕ ਚੀਜ਼ ਅਸੀਂ ਉਸ ਕੀਮਤੀ ਚੀਜ਼ ਨੂੰ ਸਾਂਭ ਕੇ ਰੱਖੀਏ।
ਇਸ ਧਰਤੀ ਨੂੰ ਮਸਤੂਆਣਾ ਹੀ ਕਿਉਂ ਕਿਹਾ ਜਾਂਦਾ? ਗੁਰੂ ਸੰਤ ਬਾਬਾ ਅਤਰ ਸਿੰਘ ਜੀ ਵੱਲੋਂ ਰੱਖਿਆ ਹੈ ਨਾਮ ਹੈ।
ਬਿਲਕੁਲ ਜੀ, ਇਹ ਜਿਹੜਾ ਝਿੜਾ ਸੀ ਮਸਤੂ ਨਾਮ ਦੇ ਨਾਲ ਮਸ਼ਹੂਰ ਸੀ, ਜਿੱਥੋਂ ਸੰਤ ਮਹਾਰਾਜ ਜੀ ਨੇ ਇਹਨਾਂ ਦਾ ਨਾਮ ਮਸਤੂਆਣਾ ਸਾਹਿਬ ਨੂੰ 20ਵੀਂ ਸਦੀ ਦੇ ਅਵਤਾਰ ਦੀ ਜਿਹੜੀ ਕਿਰਪਾ ਸੀ ਉਹਨਾਂ ਦੀ, ਉਹ ਤੋਂ ਸਾਹਿਬ ਦੇ ਨਾਮ ਨਾਲ ਇਹ ਮਸ਼ਹੂਰ ਹੋ ਗਿਆ।
ਦੋਸਤੋ, ਜਿੱਦਾਂ ਕਿ ਅਸੀਂ ਤੁਹਾਨੂੰ ਅੱਜ ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਦੇ ਦਰਸ਼ਨ ਕਰਾਏ ਤੇ ਗੱਲਬਾਤ ਕੀਤੀ ਦੀਦਾਰ ਸਿੰਘ ਜੀ ਹੋਣਾ ਦੇ ਨਾਲ। ਤੁਸੀਂ ਵੀ ਦੇਸ਼ਾਂ ਵਿਦੇਸ਼ਾਂ ਚੋਂ ਮਹਾਰਾਜ ਦੇ ਅੱਗੇ ਬਰਸੀ ਆ ਰਹੀ ਹੈ, ਇਸ ਸਥਾਨ ਤੇ ਆਓ, ਨਤਮਸਤਕ ਹੋਵੋ ਤੇ ਖੁਸ਼ੀਆਂ ਪ੍ਰਾਪਤ ਕਰੋ। ਬਹੁਤ ਬਹੁਤ ਧੰਨਵਾਦ ਜੀ ਤੁਸੀਂ ਆਪਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।